ਕਿ ਇੱਕ ਕਵਿਤਾ ਸੀ ਪੰਜਾਬੀ ਦੀ ਕਿ bazigar ਹੈ ਬਾਜੀ ਪਾਉਂਦਾ, ਭਾਂਤ ਭਾਂਤ ਦੇ ਖੇਡ ਦਿਖਾਉਂਦਾ, ਔਖੀਆਂ ਔਖੀਆਂ ਖੇਡਾਂ ਕਰਦਾ, ਬਿਨਾਂ ਪੌੜੀਓਂ ਬਾਂਸ ਤੇ ਚੜ੍ਹਦਾ। ਇਹ ਉਹ ਬਾਂਸ ਹੈ ਵੀਰੋ। ਕਰਨਾ ਕੀ ਹੈ?
ਤਾੜੀਆਂ ਜ਼ਰੂਰ ਮਾਰਿਆ ਕਰੋ ਜੀ। ਬਾਜ਼ੀਗਰਾਂ ਦਾ ਕਰਤੱਵ, ਇਹ ਪੁਰਾਣੀ ਖੇਡ ਹੈ ਸਾਡੀ। ਦੇਖੋ, ਬਿਨਾਂ ਬਾਂਸ ਦੀ ਪੌੜੀ ਤੋਂ ਉੱਪਰ ਚੜ੍ਹਨਾ ਬੜਾ ਹੀ ਔਖਾ। ਦੋਸਤੋ, ਅਸੀਂ ਪੌੜੀ ਤੇ ਵੀ ਡਰਦੇ ਚੜ੍ਹਦੇ ਹਾਂ, ਤੇ ਦੇਖ ਲਓ, ਸਿਰ ਤੇ ਰੱਖਿਆ ਹੋਇਆ ਡੰਡਾ, ਉੱਤੇ ਹੱਥ ਛੱਡ ਦੇ। ਜ਼ੋਰਦਾਰ ਤਾੜੀਆਂ ਜੀ ਇਸ ਲਈ।
ਸ਼ਾਬਾਸ਼ ਵੀਰੋ, ਮਾਣ ਵੀ ਕਰ ਸਕਦੇ ਹੋ ਰੁਪਈਏ ਦੇ ਕੇ। ਚੰਗਾ ਰਿਹਾ ਕਰੋ ਮੇਰੇ ਵੀਰ।
ਬਿਲਕੁਲ।
ਮਾਨਯੋਗ ਪ੍ਰਧਾਨ ਜੀ ਸਰਦਾਰ ਕਰ- ਕਰਨਲ ਸਾਹਿਬ, ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ ਸਾਹਿਬ ਕਰਨਲ, ਸਾਡੇ ਪ੍ਰਧਾਨ ਸਾਹਿਬ ਪੰਜ ਸੌ ਰੁਪਏ ਮਾਨ ਕਰਦੇ ਨੇ। ਬਹੁਤ ਧੰਨਵਾਦ, ਬੜੀ ਮਿਹਰਬਾਨੀ ਕਰਨਲ ਸਾਹਿਬ ਗਰੇਵਾਲ ਸਾਹਿਬ।
ਉਹ ਵਾਹ ਬਈ ਯੋਧਾ ਤੇਰੇ ਪਹਿਲਵਾਨ ਦੇ ਬਣੇ ਹੋਏ ਬੋਲ। ਹਾਂਜੀ, ਇਸ ਤੋਂ ਬਾਅਦ ਅਰੇ ਪਹਿਲਵਾਨ ਦਿਖਾ ਰਿਹਾ ਯੋਧਾ ਬੋਲ ਦੇ ਸਾਰੇ। ਵਾਹ, ਠੀਕ ਹੈ, ਖੁਸ਼ ਰਹਿ। ਅਰੇ ਪਹਿਲਵਾਨ ਵਾਹ, ਇਹ ਖਰਾਕਾਂ ਖਾ ਕੇ
kila raipur ਦੀ ਪਵਿੱਤਰ ਧਰਤੀ,
ਜੋਧਾ ਸਿੰਘ।
ਇਸ ਧਰਤੀ ਤੇ ਰਚਿਆ ਜਾ ਰਿਹਾ ਇਤਿਹਾਸ।
ਸਾਡੇ ਪਹਿਲਵਾਨ ਨੂੰ ਤੁਹਾਡੇ ਨਹੀਂ ਉਹਦੀ ਤੁਹਾਡੀਆਂ। ਹਵੇ ਹਵੇ।
ਪੰਜਾਹ ਰੁਪਈਏ ਸਾਡੇ ਵੀਰ ਪੱਤਰਕਾਰ ਸਾਹਿਬ।
ਸਾਡੇ ਬਾਈ ਜੀ ਪੰਜਾਬ ਮਾਨ ਕਰਕੇ ਖਿਡਾਰੀਆਂ ਦਾ। ਵਾਹ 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 ਵਾਹ, ਸ਼ਾਬਾਸ਼ ਏ ਭਾਈ, ਕਰੋ ਜਿਹੜਾ ਮਾਣ ਕਰਨਾ। ਆਇਆ ਥੱਲੇ ਹੁਣ।
ਲੌਂਗ ਜੰਪ ਦੇ ਬੱਚਿਆਂ ਦਾ ਮੈਂ ਨਾਮ ਬੋਲਣ ਜਾ ਰਿਹਾ। ਬॉयਜ਼ ਦਾ ਅਵਿਨਾਸ਼ ਹਰਿਆਣਾ, ਨਵਜੋਤ ਹੁਸ਼ਿਆਰਪੁਰ, ਮਨਿੰਦਰ ਪਟਿਆਲਾ, ਨਮਨ ਕਪਲਾ ਜਲੰਧਰ, ਰੋਹਿਤ ਵਰਮਾ ਜਲੰਧਰ, ਲੋਕੇਸ਼ ਯਾਦਵ ਜਲੰਧਰ, ਗਮਨ ਸੋਮਾ ਮੋਗਾ, ਸ਼੍ਰੀਕਾਂਤ ਜਲੰਧਰ, ਸ਼ਿਵਮ ਲੁਧਿਆਣਾ, ਹਰਪਾਲ ਲੁਧਿਆਣਾ, ਨਤੀਸ਼ ਕੁਮਾਰ ਜਲੰਧਰ, ਲਖਵੀਰ ਮਾਨਸਾ, ਜਸਕਰਨ ਸਿੰਘ ਲੁਧਿਆਣਾ। ਇਹ ਤੇਰਾਂ ਬੱਚੇ ਨੇ ਲੌਂਗ ਜੰਪ ਵਾਲੇ। ਲੌਂਗ ਜੰਪ ਦੀ ਪਿੱਚ ਤੇ ਪਹੁੰਚੋ। ਲੜਕੀਆਂ ਇਹ ਲੌਂਗ ਜੰਪ ਦੇ ਖਤਮ ਹੁੰਦੇ ਸਾਰ ਹੀ ਹਰਲੀਨ ਕੌਰ ਲੁਧਿਆਣਾ, ਰਿਤਿਕ ਕੌਰ ਜਲੰਧਰ, ਅਵਲੀਨ ਕੌਰ, ਸਿਮਰਨ ਨਵਾਂਸ਼ਹਿਰ, ਪੱਲਵੀ ਸ਼ਰਮਾ ਮੋਹਾਲੀ, ਮਨਾਲੀ ਚੌਹਾਨ ਲੁਧਿਆਣਾ, ਦੀਪਤੀ ਲੁਧਿਆਣਾ, ਸਿਮਰਨਜੋਤ ਰਾਏਕੋਟ, ਕਰਮਵੀਰ ਰਾਏਕੋਟ। ਇਹ ਲੜਕੀਆਂ ਦੇ ਬੱਚੇ ਸਾਡੇ ਕੋਲ ਰਜਿਸਟਰਡ ਹੋ ਚੁੱਕੇ ਨੇ। ਇਹ ਬੱਚੇ ਲੌਂਗ ਜੰਪ ਦੀ ਪਿੱਚ ਤੇ ਪਹੁੰਚਣ, boys and girls both, last and final.
ਖੇਡ ਮੈਦਾਨ ਦੇ ਵਿੱਚ ਪਹੁੰਚੇ ਹੋਏ ਸਮੂਹ ਹਾਜ਼ਰੀਨ, ਖਿਡਾਰੀ ਸਾਹਿਬਾਨ, ਸਮੂਹ ਕੋਚ ਸਾਹਿਬਾਨ, ਸਮੂਹ ਅਫੀਸ਼ਲ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ ਹਾਰਦਿਕ ਜੀ ਆਇਆਂ ਆਖਦਾ ਹੈ। ਸੋ ਸਾਡੇ ਪਾਸ ਮਾਨਯੋਗ ਸ਼੍ਰੀ ਜਤਿੰਦਰ ਕੋਟਵਾਲ ਜੀ, ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ, ਅਮਰਜੀਤ ਸਿੰਘ ਬੈਂਸ ਜੀ,
ਬਈ ਬੰਦੀ ਕਰ ਬਖਸ਼ਾ ਬੰਦੇ, ਜਿਹੜੀ ਪੁੱਲ ਭੁਲੇਖੇ ਕੁੱਲ ਹੋ ਗਈ ਇਹ ਰੋਈ ਆ ਵਕਤ ਪਵਾ ਕੇ ਸਮਾਂ ਜ਼ਿੰਦਗੀ ਰਲ ਵੀ ਜਿੰਨਾ ਗੁੱਲ ਹੋ ਗਈ। ਕਿਸ ਤਿਸ ਦੇ ਉਸਦਾ ਯਾਦ ਕੀਤਾ ਅਸੀਂ ਉਹਨਾਂ ਦੀ ਹੋ ਕੇ ਕੁੱਲ ਹੋ ਗਈ।
ਮੈਡਮ ਸਾਕਸ਼ੀ ਜੀ,
ਪਹਿਲਾ ਹੁਸਨ ਜਵਾਨੀ ਦਾ ਮਾਨ ਸਕਤੇ ਇੱਥੇ ਕਈਆਂ ਦੀ ਫੁੱਟੜੀ ਫੁੱਲ ਹੋ ਗਈ।
ਜਸਲੀਨ ਭੁੱਲਰ ਜੀ, ਨੋਡਲ ਅਫਸਰ,
ਵੀਰ ਜੀ ਦੋ ਮਿੰਟ ਰੋਕੇ ਬਈ। ਹੁਣ ਪਹਿਲਵਾਨ ਬਈ, ਹੁਣ ਫਿਰੋਜ਼ਪੁਰ ਵਾਲੇ ਪਹਿਲਵਾਨ ਜੀਰਾ ਤਹਿਸੀਲ ਬਈ ਰੋਕੇ।
ਮਾਨਯੋਗ ਐਸਡੀਐਮ ਈਸਟ ਸਰਦਾਰ ਦਵਿੰਦਰ ਸਿੰਘ ਜੀ ਲੋਟੇ,
ਵਾਹ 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 ਵਾਹ।
ਡਿਪਟੀ ਡਾਇਰੈਕਟਰ ਪੰਜਾਬ ਸੇਵਾਵਾਂ,
ਬਈ ਐਸਾ ਜਵਾਨ ਉਧਰੋਂ ਗਲਤ ਉਧਰੋਂ ਰੱਖਿਆ, ਉਹਨੇ ਉਧਰੋਂ ਗਲਤ ਰੱਖਿਆ ਹੋਇਆ।
ਮਾਨਯੋਗ ਡੀਪੀਆਰਓ ਲੁਧਿਆਣਾ,
ਫੜ ਕੇ ਕਈਆਂ ਦੀ ਥਾਂ।
ਸਰਦਾਰ ਪ੍ਰੀਤਪਾਲ ਸਿੰਘ ਗਿੱਲ,
ਤਾੜੀਆਂ ਤਾੜੀਆਂ
ਸੋ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ
ਸਦਕੇ।
ਹਾਰਦਿਕ ਜੀ ਆਇਆਂ ਆਖਦਾ।
ਕਿਰਪਾ ਕਰਕੇ ਸਾਈਡ ਤੋਂ ਖਾਲੀ ਕਰੋ। ਤੁਹਾਡੇ ਵਾਸਤੇ ਬਹੁਤ ਸੋਹਣੀਆਂ ਕੁਰਸੀਆਂ ਲਗਵਾਈਆਂ ਹੋਈਆਂ।
ਐਮਐਲਏ ਸਾਹਿਬ ਐਂਡ ਫੈਮਿਲੀ ਵੇਟ ਹੋ ਰਹੀ ਹੈ, ਉਹ ਸਾਡੇ ਕੋਲੇ ਪਹੁੰਚਣ ਵਾਲੇ ਨੇ। ਮੀਡੀਆ ਵਗੈਰਾ ਨੂੰ ਇਹ ਦੱਸ ਦਿੱਤਾ ਜਾਂਦਾ ਹੈ ਕਿ ਉਹਨਾਂ ਦੀ ਐਂਟਰੈਂਸ ਆਉਣ ਵਾਲੇ ਨੇ ਅਗਲੇ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ। ਲਓ ਵੀ ਖਿਡਾਰੀ ਰਾਮਨਗਰ ਤੋਂ ਪਹਿਲਵਾਨ ਗਾਂਧੀ ਪਹਿਲਵਾਨ ਹੈ ਜੀ, ਇਹ ਗਾਂਧੀ ਪਹਿਲਵਾਨ ਚਾਰ ਖਿਡਾਰੀ ਆ। ਇਹ ਸਤਾਰਾਂ ਸਾਲ ਦਾ ਮੁੰਡਾ ਵੀ ਉਹ ਇਹਨੂੰ ਇਸ ਲਓ ਜੀ, ਚੱਲ ਵੀ ਚੱਲ ਓਏ ਗਾਂਧੀਆ, ਲਈ ਰੀਸਾਂ ਤੇਰੀਆਂ।
ਹਾਂ ਵੀ
ਮੇਰੇ ਵੀਰੋ, ਇਹ ਛੁਰਿਆਂ ਦੇ ਵਿੱਚ ਮੈਂ ਬਹਿ ਜਾਣਾ, ਪੰਜ ਫੁੱਟ ਉੱਚਾ ਬੁੜਕਣਾ, ਪੁੱਠੀ ਛਾਲ ਲਾਉਣੀ ਹੈ, ਇਹਨਾਂ ਛੁਰਿਆਂ 'ਚ ਹੀ ਫੇਰ ਆ ਜਾਣਾ। ਇਹਨੂੰ ਵੀਰੋ ਪਟੜੀ ਵਾਲੀ ਛਾਲ ਕਹਿੰਦੇ ਨੇ। ਸੱਚੀ ਤੇ ਸੁੱਚੀ ਖੇਡ ਹੈ। ਜੇ ਕਿਤੇ ਬਾਜੀ ਝੂਠੀ ਹੁੰਦੀ ਤਾਂ ਇਹ ਗੁਰਬਾਣੀ 'ਚ ਦਰਜ ਨਹੀਂ ਸੀ ਹੋਣੀ। ਗੁਰਬਾਣੀ ਦੇ ਵਿੱਚ ਦਰਜ ਹੈ ਕਿ ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਵੈਸੇ ਤਾਂ ਸਭ ਤੋਂ ਵੱਡਾ ਕਾਰੀਗਰ ਪ੍ਰਮਾਤਮਾ ਹੈ, ਜਿਹਨੇ ਸਾਰੀ ਸ੍ਰਿਸ਼ਟੀ ਰਚੀ ਹੈ। ਸਭ ਤੋਂ ਵੱਡਾ ਬਾਜੀਗਰ ਪ੍ਰਮਾਤਮਾ ਹੈ ਉਹ ਜਿਹਨੇ ਸਾਰੀ ਦੁਨੀਆ ਦੀਆਂ ਖੇਡਾਂ ਰਚਾਈਆਂ ਨੇ। ਲੋ ਇੱਕ ਛਾਲ ਲਾਉਣੀ ਹੈ, ਲੋ ਕਿਸ ਤਰ੍ਹਾਂ ਦੀ ਖੇਡ।
ਇਸ ਤਰ੍ਹਾਂ ਦੀ ਵੀਰੋ
ਸ਼ਾਟਪੁੱਟ ਦੇ ਵਿੱਚ ਸਾਡੇ ਕੋਲ ਤਿੰਨ ਬੱਚੇ ਰਜਿਸਟਰਡ ਹੋਏ ਨੇ, ਅਰਮਾਨਦੀਪ, ਮਲਕੀਤ ਤੇ ਬਦਨਪ੍ਰੀਤ। ਇਹ ਤਿੰਨੇ ਬੱਚੇ ਪਹੁੰਚ ਜਾਣ, ਉਸ ਤੋਂ ਬਿਨਾਂ ਕੋਈ ਵੀ ਐਂਟਰੀ ਨਹੀਂ ਹੈਗੀ। ਲੜ- ਲੜਕੀਆਂ ਦਾ ਪਹਿਲਾ ਸੈਮੀਫਾਈਨਲ ਅੰਮ੍ਰਿਤਸਰ ਤੇ ਪੀਐਸ ਬਠਿੰਡਾ, ਇਹ ਵੀ ਟੀਮਾਂ ਤਿਆਰ ਕਰ ਦਿਓ ਤਾਂ ਜੋ ਕੋਈ ਮੈਚ ਚੱਲ ਨਾਲ ਦੀ ਨਾਲ ਚੱਲੇ।
ਬਿਲਕੁਲ ਕਹੀ।
ਬਈ ਮਗਰ ਹਾਕੀ ਦਾ ਮੈਚ ਚੱਲਦਾ, ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿਉਂਕਿ ਮਗਰ ਤੁਹਾਡੇ ਹਾਕੀ ਦਾ ਮੈਚ ਚੱਲਦਾ ਜਿੱਥੇ ਬਾਜ਼ੀਗਰ ਪੈ ਰਹੀ ਹੈ, ਬਾਜੀ ਪੈ ਰਹੀ ਹੈ।
ਲਓ ਵੀ ਪਹਿਲਵਾਨ ਖਿਡਾਰੀ ਨੇ ਛਾਲ ਲਾਉਣੀ ਆ ਕਿ ਮੂੰਹ ਦੇ ਵਿੱਚ ਸਾਈਡਾਂ ਤੇ ਅੱਗ, ਆਸੇ ਪਾਸੇ ਅੱਗ ਹੋ ਜਾਣੀ ਆ ਤੇ ਖਿਡਾਰੀ ਨੇ ਫੇਰ ਛਾਲ ਲਾਉਣੀ ਆ ਵੀਰੋ।
ਹਾਂਜੀ ਹਾਂ ਹਾਂਜੀ ਹਾਂਜੀ
ਦੁਬਾਰਾ ਪੈਰਾਂ ਦੇ ਵਿੱਚ ਪੈਰ ਲੈ ਕੇ ਆਉਣੇ ਆ ਤੇ ਨੌਹਾਂ 'ਚ ਨੌ ਤੇ ਪੈਰਾਂ 'ਚ ਪੈਰ।
ਹਾਂਜੀ ਹਾਂਜੀ
ਇਹ ਵੇਖਣ ਵਾਲੀ ਛਾਲ ਆ ਵੀਰੋ। ਇਹ ਚੀਜ਼ਾਂ ਬਹੁਤ ਮੁਸ਼ਕਲ ਸੰਭਾਲੀਆਂ ਹੋਈਆਂ ਨੇ ਵੀਰੋ, ਬੜੀਆਂ ਮਿਹਨਤਾਂ ਕੀਤੀਆਂ ਹੋਈਆਂ ਨੇ। ਇਹ ਕੋਈ ਐ ਨਹੀਂ ਵੀ ਘਰੋਂ ਆ ਗਏ ਤਾਂ ਇੱਥੇ ਛਾਲ ਲਾਤੀ, ਇਹ ਮਿਹਨਤਾਂ ਕਰਨੀਆਂ ਪੈਂਦੀਆਂ।
ਲਓ ਵੀਰੋ, ਲਓ ਵੀਰੋ, ਇਹਨੂੰ ਅਜਾ ਫੜ ਫੜ
ਖਾਲਸਾ ਕਾਲਜ ਅੰਮ੍ਰਿਤਸਰ ਤੇ ਪੀਐਸ ਬਠਿੰਡਾ ਲੜਕੀਆਂ ਦਾ ਪਹਿਲਾ ਸੈਮੀਫਾਈਨਲ।
ਲਓ।
ਦੂਸਰਾ ਸੈਮੀਫਾਈਨਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਚੰਡੀਗੜ੍ਹ ਦੀਆਂ ਟੀਮਾਂ ਦਰਮਿਆਨ ਹੋਵੇਗਾ ਦੂਸਰਾ ਸੈਮੀਫਾਈਨਲ।
ਛਾਲ ਲਾਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੇ ਨਾਂ ਦਾ ਜੈਕਾਰਾ ਲਾਇਆ ਜਾਊਗਾ, ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ। ਸਾਰੀ ਸੰਗਤ ਦੱਬ ਕੇ ਆਖੋ ਸਤਨਾਮ ਸ਼੍ਰੀ। ਮੈਂ ਦੁਬਾਰੇ ਫੇਰ ਬੇਨਤੀ ਕਰਾਂ, ਧੰਨਵਾਦ ਕਰਾਂ mela ਕਮੇਟੀ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ। ਇਹ ਦੋ ਟੀਮਾਂ ਨੇ ਇੱਥੇ ਮੇਰਾ ਬਠਿੰਡਾ ਜ਼ਿਲ੍ਹਾ ਗੁਰਜੰਟ ਸਿੰਘ ਰਾਮਨਗਰ ਇਹਦੀ ਟੀਮ ਹੈ ਸਾਡੀ, ਤੇ ਇੱਕ ਫਿਰੋਜ਼ਪੁਰ ਦੀ ਟੀਮ ਹੈ। ਲੋ ਕਿਸ ਤਰ੍ਹਾਂ ਦੀ ਬਠਿੰਡੇ ਦੀ ਖੇਡ ਦਾ
ਪਹਿਲਵਾਨਾ ਹਵੇ ਤਾੜੀਆਂ ਮਾਰ ਦੋ ਸਾਡੀਆਂ।
ਤਾਲੀਆਂ ਖੜਕਾ ਕਰੋ।
ਪਹਿਲਵਾਨ ਇਹ ਤਾਂ ਛਾਲ ਲੱਗੀ।
ਇਹ ਤਾਂ ਛਾਲ ਲੱਗੀ ਮਹਾਰਾਜ ਦੇ ਨਾਂ ਦੀ ਖਿਡਾਰੀ ਆ, ਇੱਕ ਇਹਨਾਂ ਦੀ ਸੰਗਤ ਦੇ ਨਾਂ ਦੀ ਲਾਉਣੀ ਆ ਪਹਿਲਵਾਨਾਂ।
ਹਾਂਜੀ ਸਰਦਾਰ ਠੀਕ ਹੈ, ਕਰਨਲ, ਅੱਛਾ ਕਰਨਲ ਸਾਹਿਬ। ਲਓ ਵੀਰੋ, ਮਾਨਯੋਗ ਕਰਨਲ ਸਾਹਿਬ ਸਰਦਾਰ ਗਰੇਵਾਲ ਸਿੰਘ ਜੀ ਕੈਪਟਨ ਸਾਹਿਬ, ਅਸੀਂ ਬਹੁਤ ਧੰਨਵਾਦ। ਇੱਕ ਛਾਲ ਲੱਗੀ ਹੈ, ਇੱਕ ਛਾਲ ਦੁਬਾਰੇ ਤਾਂ ਲਾ ਰਹੇ ਹਾਂ ਕਿਉਂਕਿ ਇਹ ਛਾਲ ਲਾਉਣ ਤੇ ਵਾਲਾ ਟਾਈਮ ਨਹੀਂ ਲੱਗਦਾ, ਇਹਨੂੰ ਸਿੱਖਣ ਤੇ ਬਹੁਤ ਟਾਈਮ ਲੱਗ ਜਾਂਦਾ। ਜੇ ਸਿੱਖ ਲਈ ਫਿਰ ਵੀਰਾਂ ਨੂੰ ਸੰਭਾਲਣਾ ਵੀ ਪੈਂਦਾ।
ਕਿਵੇਂ?
ਇਹ ਨਹੀਂ ਹੈ ਆਲੇ ਚ ਰੱਖ ਲਓ, ਜਿੰਨਾ ਮਰਜ਼ੀ ਜਦੋਂ ਕੱਢ ਲਓ। ਕੀਤੀਆਂ ਮਿਹਨਤਾਂ ਵਾਰਸਾ ਦੁੱਖ ਜਾਲੇ, ਨਾ ਹੀ ਸੌਖੀਆਂ ਇਹ ਫਕੀਰੀਆਂ ਨਹੀਂ।
ਜਾਲੇ। ਬਿਲਕੁਲ।
ਸਵਾਦ ਦੇਣ ਕੁੱਟ ਕੇ ਖਵਾਈਆਂ ਚੂਰੀਆਂ, ਕੰਧ ਟੱਪ ਜਾਂਦੀਆਂ ਮਦੀਨਾ ਘੂਰੀਆਂ।
ਆਹੋ। ਪੂਰੀਆਂ।
ਮਾਵਾਂ ਦੇ ਹੱਥਾਂ ਦੀਆਂ ਕੁੱਟੀਆਂ ਚੂਰੀਆਂ ਖਾਧੀਆਂ ਹੋਣ ਨਾ, ਉਹ ਸਾਰੀ ਉਮਰ ਕੰਮ ਦਿੰਦੀਆਂ।
ਬਿਲਕੁਲ। ਆਹੋ।
ਮਾਂ ਚਾਹੇ ਪੁੱਤ ਨੂੰ ਚੂਰੀਆਂ ਖਵਾ ਕੇ ਭਲਵਾਨ ਬਣਾ ਸਕਦੀ ਹੈ, ਮਾਵਾਂ ਦੇ ਹੱਥਾਂ ਦੀਆਂ ਕੁੱਟੀਆਂ ਚੂਰੀਆਂ ਕੰਮ ਦਿੰਦੀਆਂ ਵੀਰੋ, ਚਿੱਟੇ ਲਾ ਕੇ ਭਲਵਾਨੀਆਂ ਨਹੀਂ ਹੁੰਦੀਆਂ।
ਸਕਦੀ ਆ। ਆਹੋ। ਬਿਲਕੁਲ।
ਇੱਕ ਛਾਲ ਲੈ ਕੇ ਇੱਕ ਹੋਰ ਤਾੜੀ ਖੜਕਾ ਵੀਰੋ, ਬੜੀ ਮਿਹਰਬਾਨੀ।
ਪਲੀਜ਼ ਬੇਨਤੀ ਫੇਰ ਕਰਦੇ ਆ ਕਿ ਬਾਕੀ ਮਗਰ ਸੀਟਾਂ ਤੇ ਸੁਸ਼ੋਭਿਤ ਹੋ ਜਾਓ ਜੀ। ਬਹੁਤ ਸੋਹਣੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਉਹਦੇ ਤੇ ਬੈਠੋ, ਮੇਲੇ ਦਾ ਆਨੰਦ ਮਾਣੋ ਜੀ ਪੂਰਾ। ਸਰੀਰਕ ਸਿੱਖਿਆ ਦੇ ਜਿੰਨੇ ਵੀ ਅਧਿਆਪਕ ਨੇ, ਪਲੀਜ਼ ਆਪਣੀ ਹਾਜ਼ਰੀ ਲਾ ਲਓ ਜੀ, ਬਾਹਰ ਬ੍ਰਾਹਮਣ ਲੋਕ ਜੀ ਹਾਜ਼ਰੀ ਲਾ ਰਹੇ ਨੇ।
ਕਿਹੜਾ ਮਾਰਦਾ ਹੁਣ ਕਰਾਰੀਆ?
ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ।
ਭਾਈ ਵੀਰੋ, ਹੁਣ ਛੋਟਾ ਜਿਹਾ ਰਿੰਗ ਆ, ਉਹਦੇ ਵਿੱਚ ਵੀ ਇੱਕ ਨਹੀਂ ਕੋਈ ਦੋ ਨਹੀਂ, ਇਕੱਠੇ ਹੀ ਤਿੰਨ ਪਹਿਲਵਾਨ। ਭਾਈ ਫਿਰੋਜ਼ਪੁਰ ਵਾਲੇ ਪਹਿਲਵਾਨ, ਭਾਈ ਪਿੰਡ ਭਾਗੋ ਗਏ ਜੋਰਾ ਸਿੰਘ ਪਹਿਲਵਾਨ, ਬੜਾ ਮਸ਼ਹੂਰ ਖਿਡਾਰੀ। ਭਾਈ ਉਹਨਾਂ ਨੇ ਤਾੜੀਆਂ ਅੱਜ ਆਈਟਮਾਂ ਦਿਖਾਉਣੀਆਂ, ਛਾਲਾਂ ਵੀ ਉੱਚੀਆਂ ਲੰਮੀਆਂ ਲਾਉਣਗੇ। ਬਹੁਤ ਚੰਗੇ ਚੰਗੇ ਖਿਡਾਰੀ ਇਸ ਇਲਾਕੇ ਵਿੱਚ ਆਏ ਹੋਏ। ਤੇ ਤੁਹਾਡੇ ਸਾਹਮਣੇ ਜੋਰਾ ਸਿੰਘ ਫਿਰੋਜ਼ਪੁਰੀਆ ਪੁੱਜੇ ਹੈ।
ਪਲੀਜ਼ ਇਹਨਾਂ ਨੂੰ ਬਿਠਾ ਦਿਓ ਜੀ, ਕਿਉਂਕਿ ਬਾਕੀ ਜਾਣੇ ਵੀ ਦੇਖ ਲੈਣ ਕਰਤੱਵ ਸਹੀ ਤਰੀਕੇ ਨਾਲ।
ਬੱਲੇ
ਸਿਰਫ ਸਾਡੇ ਜਿੰਨੇ ਵੀ
ਆਓ, ਕੋਈ ਨਾ ਕਿਸੇ ਦਾ ਯਾਰ ਦੁਨੀਆ ਮਤਬਲ ਦੀ, ਕੋਈ ਨਾ ਕਿਸੇ ਦਾ ਯਾਰ ਦੁਨੀਆ ਮਤਬਲ ਦੀ। ਯਾਰ ਯਾਰਾਂ ਨਾਲ ਦਗਾ ਕਮਾਉਂਦੇ ਇੱਕ ਥਾਲੀ ਵਿੱਚ ਖਾ ਕੇ, ਹੱਥੀਂ ਉਹ ਮਰਵਾਉਂਦੇ ਯਾਰ ਨੂੰ ਭੁੱਲ ਜਾਂਦੇ ਨੇ ਪਿਆਰ, ਦੁਨੀਆ ਮਤਬਲ ਦੀ। ਫਿਰੋਜ਼ਪੁਰ ਵਾਲੇ ਪਹਿਲਵਾਨ, ਤਿੰਨ ਜਵਾਨ ਇੱਕ ਬੱਚਾ ਲੰਘ ਰਹੇ ਹੈਗੇ, ਤੁਹਾਡੇ ਨਾਲ ਤਾੜੀਆਂ ਦੇ ਕੇ ਸਵਾਗਤ ਕਰ ਦਿਓ, ਤਾੜੀਆਂ ਦੇ ਕੇ।
ਬਾਜੀਗਰਾਂ ਦੀ ਬਾਜੀ ਦੇਖਦੇ ਹੋਏ ਮੈਂ ਫੇਰ ਬੇਨਤੀ ਕਰਦਾ, ਸਾਡੇ ਸਿਕਿਉਰਿਟੀ ਵਾਲੇ ਆ ਗਏ ਆ, ਪਲੀਜ਼ ਸਿਰਫ ਪ੍ਰੈਸ ਤੋਂ ਬਿਨਾ ਬਾਕੀ ਕੋਈ ਨਾ ਖੜੇ ਜੀ।
ਵਾਹ ਵਾਹ, ਬੱਲੇ ਬੱਲੇ
ਸਾਡੇ ਆਫੀਸ਼ੀਅਲਸ ਨੇ, ਇਹ ਸਾਡੇ ਆਫੀਸ਼ੀਅਲ ਨੇ ਜੀ, ਇਹ ਆਫੀਸ਼ੀਅਲ ਨੇ ਸਾਡੇ।
ਬੱਲੇ, ਵਾਹ ਸਦਕੇ ਨਹੀਂ ਰੀਸਾਂ। ਆਹਾ ਆ ਬੱਲੇ, ਵਾਹ ਜੋਨਾ ਵਾਹ ਤੇਰੇ
ਹਾਂ ਹਾਂ ਹਾਕੀ ਵਾਲੀ ਗਰਾਊਂਡ ਵਾਲੇ ਪਾਸੇ ਨੂੰ ਵੀ ਪਿੱਛੇ ਕਰ ਦਿਓ, ਹਾਕੀ ਵਾਲੀ ਗਰਾਊਂਡ ਤੋਂ ਵੀ ਪਿੱਛੇ ਕਰ ਦਿਓ, ਕਿਸੇ ਦੇ ਬਾਲ ਨਾ ਲੱਗ ਜਾਵੇ।
ਵਾਹ।
ਆਪਣਾ ਧਿਆਨ ਖੁਦ ਰੱਖੋ ਜੀ। ਪਲੀਜ਼ ਖਾਲੀ ਕਰ ਦਿਓ ਜੀ ਸਾਰਾ ਕੰਪਾਊਂਡ। ਦੇਖੋ ਕਿੰਨੀਆਂ ਸੋਹਣੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਉਹਦੇ ਤੇ ਸੁਸ਼ੋਭਿਤ ਹੋ ਕੇ ਮੇਲਾ ਦੇਖੋ। ਇਹ ਖੇਡਾਂ kila raipur ਦੀਆਂ ਨੇ। ਬਾਜ਼ੀਗਰਾਂ ਦੀ ਬਾਜੀ ਚਾਲੂ ਰੱਖੋ ਜੀ, ਕੈਰੀ ਔਨ।
ਲਓ ਵੀਰੋ, ਫੱਟੀ ਦੀ ਛਾਲ ਲੱਗਣ ਲੱਗੀ ਆ, ਹੁਣ ਜੱਸਾ ਪਹਿਲਵਾਨ ਲਾ ਰਿਹਾ।
ਵੀਰੇ ਆਜੋ, ਨਾਲ ਆਜੋ ਉੱਥੇ।
ਲਓ ਵੀਰੇ, ਹੁਣ ਜੋਰਾ ਸਿੰਘ ਦੀ ਟੀਮ ਦੇ ਵਿੱਚੋਂ ਮੈਂਬਰ ਛਾਲ ਲਾਉਣ ਜਾ ਰਿਹਾ, ਵੇਖੋ ਭਲਾ ਕਿਵੇਂ ਲੱਗਦੀ ਆ।
ਭਾਈ ਜੱਸਾ ਸਿੰਘ ਪਹਿਲਵਾਨ, ਭਾਈ ਛਾਲ ਲਾ ਰਿਹਾ ਫਿਰੋਜ਼ਪੁਰੀਆ ਪਹਿਲਵਾਨ। ਚੱਲ ਬਈ, ਚਲੋ ਫਿਰੋਜ਼ਪੁਰ ਵਾਲਿਆ, ਚੱਲ ਤਾੜੀਆਂ ਤਾੜੀਆਂ, ਦੇਖੋ ਛਾਲ ਜਾਂਦੀ।
ਹੈਲੋ।
ਆ ਗਿਆ, ਆ ਗਿਆ, ਆ ਗਿਆ, ਆ ਗਿਆ ਫਿਰੋਜ਼ਪੁਰੀਆ, ਬੱਲੇ ਓ ਯਾਰ, ਉੱਡ ਗਿਆ, ਉੱਡ ਗਿਆ, ਵਾਹ ਜੀ ਵਾਹ।
ਹੈਲੋ, ਜਿਹੜੇ ਆਫੀਸਰ ਦੀ ਡਿਊਟੀ ਐਥਲੈਟਿਕਸ 'ਚ ਲੱਗੀ ਹੈ, ਉਹ ਜਲਦੀ ਨਾਲ ਸ਼ਾਟਪੁੱਟ ਅਰੀਨੇ 'ਚ ਪਹੁੰਚ ਜਾਣ।
ਬੱਲੇ ਓ ਫਿਰੋਜ਼ਪੁਰ ਵਾਲਿਆ।
ਸ਼ਾਟਪੁੱਟ ਸਰਕਲ ਵਿੱਚ ਜਲਦੀ ਐਂਟਰੀ ਕਰਨ।
ਮੰਜਾ ਮੁੰਜਾ ਤੇ ਢੱਕ ਸੱਟ ਲਈਏ ਆਪਾਂ ਦੇਖ ਕੇ।
ਜਲਦੀ ਰਿਪੋਰਟ ਕਰਨ ਸ਼ਾਟਪੁੱਟ ਸਰਕਲ ਵਿੱਚ, ਜਿੰਨੇ ਦੇ ਐਥਲੈਟਿਕਸ ਦੀ ਡਿਊਟੀ ਲੱਗੀ ਹੋਏ।
ਇੱਧਰ ਖੜ। ਹੈ ਅੱਛਾ, ਮੈਂ ਕਿਹਾ ਇੱਧਰ ਸੀਗੀ ਕਿ ਮੂਹਰੇ ਉੱਧਰ ਚੱਲੀ, ਉੱਧਰ ਉਹ ਮੂਹਰੇ ਉੱਧਰ।
ਬੱਲੇ ਬੱਲੇ।
ਨਹੀਂ ਤਾਂ ਫਿਰ।
ਕਿਉਂ ਨਾ ਹੋਊਗਾ ਪੈਰ, ਜਾਊਗਾ ਕਿੱਧਰ ਤੇਰਾ? ਲਓ ਵੀਰੋ, ਨਿਸ਼ਾਨੇ ਤੋਂ ਬਿਨਾਂ ਗੋਲੀ ਨਹੀਂ ਚੱਲਦੀ, ਆਪਾਂ ਪੂਰੇ ਨਿਸ਼ਾਨਾ ਕਰਤਾ। ਦੋ ਤਿੰਨ ਚਾਰ ਇਹ ਚੀਜ਼ਾਂ ਨੇ। ਸਭ ਤੋਂ ਪਹਿਲਾਂ ਖਿਡਾਰੀਆਂ ਨੇ ਭੱਜਣਾ, ਭੱਜ ਕੇ ਫੱਟੇ ਤੇ ਪੈਰ ਮਾਰਨਾ, ਉੱਤੋਂ ਦੀ ਤਾਰੀ ਬੰਨਣੀ ਹੈ, ਫਿਰ ਥੱਲੇ ਡਿੱਗਣਾ। ਇਹ ਵੀਰੋ ਮੰਜੇ ਪੌੜੀ ਵਾਲੀ ਛਾਲ, ਖਿਡਾਰੀ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਦਾ ਚੱਲ ਰਿਹਾ। ਲੋ ਧਿਆਨ ਦਿਓ ਕਿਸ ਤਰ੍ਹਾਂ ਦੀ ਖੇਡ।
ਵੀ ਆ ਬਿਲਕੁਲ ਖਾਲੀ ਕਰ ਦਿਓ, ਸਟੇਜ ਦੇ ਸਾਹਮਣੇ ਸਾਰੇ ਹੀ ਖੜੇ ਆ। ਪਲੀਜ਼ ਬੇਨਤੀ ਹੈ, ਸਿਰਫ ਮੀਡੀਆ ਤੋਂ ਬਿਨਾ ਬਾਕੀ ਕੋਈ ਨਾ ਖੜੇ ਜੀ। ਜਿੰਨੇ ਵੀ ਖੜੇ ਆ, ਪਲੀਜ਼ ਰਿਕੁਐਸਟ ਹੈ, ਸਾਰਿਆਂ ਨੂੰ ਆਨੰਦ ਮਾਣਨ ਦਿਓ।
ਭਾਈ ਇੱਕ ਛਾਲ ਹੋਰ ਦਿਖਾ ਦੇ ਭਾਈ ਜਵਾਨ ਕਰਾ ਕਰਾ ਪਹਿਲਵਾਨ। ਕਰਿਆ ਕਰੋ ਥੋੜਾ ਥੋੜਾ ਯਾਰ, ਖਾਲੀ ਜਗ੍ਹਾ ਯਾਰ। ਇਹ ਜਵਾਨ ਭਾਈ, ਇੱਕ ਹੋਰ ਆ ਗਿਆ ਹੁਣ, ਚੱਲ ਵੀ ਬੱਲੇ ਭਾਈ ਪਹਿਲਵਾਨ। ਇੱਥੇ ਪਹਿਲਵਾਨਾ, ਇਹ ਇਹ ਹੈਗਾ ਮਸੂਰ ਦੇ ਦਾ ਭਾਈ, ਇਹ ਭਾਈ ਮਸੂਰ ਦੇ ਵੀ ਆ ਪਹਿਲਵਾਨ ਨਾ ਪਹਿਲਵਾਨ। ਹੁਣ ਆ ਰਿਹਾ ਫਿਰੋਜ਼ਪੁਰੀਆ, ਪਹਿਲਾਂ ਬਠਿੰਡੇ ਵਾਲਾ ਆਇਆ ਸੀ, ਹੁਣ ਫਿਰੋਜ਼ਪੁਰੀਆ। ਚਲੋ ਫਿਰੋਜ਼ਪੁਰੀਆ, ਭਲਾ ਕਹੀਂ ਚੱਲ ਜਾਂਦੀ ਆ। ਬੱਲੇ ਨਾ ਨਾ, ਆ ਫਿਰੋਜ਼ਪੁਰੀਆ ਭੈਵੇ ਲਾਉਣਾ।
ਤਾੜੀਆਂ ਮਾਰਿਆ ਕਰੋ ਜੀ, ਤਾੜੀਆਂ ਨਾਲ ਜੋਸ਼ ਵੱਧਦਾ ਆ ਇਹਨਾਂ ਦਾ।
ਭਾਈ ਆ ਗਿਆ ਫਿਰੋਜ਼ਪੁਰੀਆ ਪਹਿਲਵਾਨ। ਭਾਈ ਐਨ ਜਾਂਦੀ ਛਾਲ ਪਰ ਕਾਟੇ ਖਾਂਦੀ ਪਟਾਕਾ ਇਹ ਚੱਲ ਗਈ ਆ।
ਵਾਹ ਵੀ ਵਾਹ, ਜ਼ੋਰਦਾਰ ਤਾੜੀਆਂ। ਦੇਖੋ ਕਿੰਨੀ ਉੱਚੀ ਛਾਲ ਲਾਈ ਹੈ ਇਹਨੇ।
ਫਿਰੋਜ਼ਪੁਰੀਆ ਪਹਿਲਵਾਨ ਛਾਲ ਲਾ ਲਿਆ।
ਉਹ ਭਾਈ, ਤੁਸੀਂ ਵਿੱਚ ਬਹਿ ਜਾਓ ਉੱਥੇ ਜਾ ਕੇ।
ਕਪੂਰਥਲੇ ਦਾ ਪਹਿਲਵਾਨ।
ਹੈਲੋ, ਸੋ ਜਿੰਨਾ ਅਫੀਸ਼ੀਅਲ ਦੀ ਡਿਊਟੀ ਐਥਲੈਟਿਕਸ ਦੇ ਵਿੱਚ ਲੱਗੀ ਹੋਈ ਹੈ, ਉਹ ਲੌਂਗ ਜੰਪ ਦੀ ਪਿੱਟ ਕੋਲ ਸਰਦਾਰ ਸੁਖਵਿੰਦਰ ਸਿੰਘ ਨੂੰ ਰਿਪੋਰਟ ਕਰ ਦਿਓ। ਅਨੂਪ ਕੁਮਾਰ, ਕੁਲਵਿੰਦਰ ਸਿੰਘ, ਰਕੇਸ਼ ਕੁਮਾਰ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਕਰਮਵੀਰ ਸਿੰਘ, ਰਾਜਵੀਰ ਸਿੰਘ, ਮਨਪ੍ਰੀਤ ਸਿੰਘ, ਧਰਮ ਸਿੰਘ, ਕੁਲਵਿੰਦਰ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ, ਗਗਨਦੀਪ ਸਿੰਘ, ਚੰਨਪ੍ਰੀਤ ਸਿੰਘ, ਪਰਮਿੰਦਰ ਸਿੰਘ, ਜੈਦਵਿੰਦਰ ਸਿੰਘ ਤੇ ਜਗਮੋਹਨ ਸਿੰਘ। ਇਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਐਥਲੈਟਿਕਸ ਦੇ ਜਿੰਨਾ ਅਫੀਸ਼ੀਅਲਸ ਨੇ, ਇਹ ਲੌਂਗ ਜੰਪ ਪਿੱਟ ਕੋਲ ਰਿਪੋਰਟ ਕਰੋ ਜੀ। ਲੌਂਗ ਜੰਪ ਪਿੱਟ ਕੋਲ ਸਾਰੇ ਹੀ।
ਜਿੰਨੇ ਸਾਡੇ ਸਰੀਰਕ ਸਿੱਖਿਆ ਅਧਿਆਪਕਾਂ ਦੀ ਡਿਊਟੀ ਲੌਂਗ ਜੰਪ ਤੇ ਲੱਗੀ ਹੋਈ ਹੈ, ਕਿਰਪਾ ਕਰਕੇ ਉਹ ਲੌਂਗ ਜੰਪ ਦੀ ਪਿੱਚ ਤੇ ਪਹੁੰਚਣ ਤਾਂ ਜੋ ਕਿ ਲੌਂਗ ਜੰਪ ਕਰਾਇਆ ਜਾਵੇ।